ਹਾਂਜੀ, ਕੀ ਹਾਲ ਚਾਲ ਆ ਦੋਸਤੋ? ਅੱਜ ਦੀ ਵੀਡੀਓ 'ਚ ਲੈ ਕੇ ਆਏ ਆ ਆਪਾਂ ਸੋਨਾਲੀਕਾ ਟਰੈਕਟਰ D I ਸੱਠ ਦੋ ਹਜ਼ਾਰ ਪੰਜ ਮਾਡਲ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਮਗਰਲੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ। ਆਹ ਬਾਈ ਨੇ ਮਿਊਜ਼ਿਕ ਸਿਸਟਮ ਨਹੀਂ ਨਾਲ ਦੇਣਾ, ਕਨੋਪੀ ਵਗੈਰਾ ਇਹ ਨਾਲ ਦੇਣੀ ਆ। ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇੱਕ ਬਾਈ ਆ ਟਰਾਲੀ ਆ ਗਿਆਰਾਂ ਛੇ, ਜਾਲੀ ਲੱਗੀ ਆ। ਕੱਲ ਨੂੰ ਕੋਈ ਵੀਰ ਤੂੜੀ ਦਾ ਕੰਮ ਵੀ ਜੇ ਤੂੜੀ ਦੇ ਨਾਲ ਲਾਉਣੀ ਆ, ਤੂੜੀ ਦਾ ਕੰਮ ਵੀ ਲੈ ਸਕਦਾ। ਬਹੁਤ ਹੀ ਵਧੀਆ ਟਰਾਲੀ ਆ, ਅਪੋਲੋ ਕੰਪਨੀ ਦੇ ਟਾਇਰ ਨੇ। ਬਾਕੀ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਆਂ। ਹਾਂਜੀ ਬਾਈ, ਕਿਹੜਾ ਮਾਡਲ ਟਰੈਕਟਰ ਆ?
ਇਹ ਦੋ ਹਜ਼ਾਰ ਪੰਜ ਮਾਡਲ ਆ ਬਾਈ।
ਦੋ ਹਜ਼ਾਰ ਪੰਜ ਮਾਡਲ ਆ।
ਹਾਂਜੀ।
ਜੇ ਗੱਲ ਕਰੀਏ ਬਾਈ ਟਾਇਰਾਂ ਦੀ ਤਾਂ ਟਾਇਰ ਕਿੰਨੇ ਪਰਸੈਂਟ ਆ?
ਟਾਇਰ ਵੀਰੇ ਪਚਾਸੀ ਤੋਂ ਨੱਬੇ ਪੈਸੇ ਟਾਇਰ ਹੈਗੇ, ਬਿੱਲ ਟਾਇਰਾਂ ਦਾ ਹੈਗਾ ਆਪਣੇ ਕੋਲ।
ਬੈਲ ਟਾਇਰਾਂ ਦਾ ਮਿਲ ਜੂਗਾ।
ਹਾਂ, ਦੋ ਹਜ਼ਾਰ ਤੇਈ ਮਾਡਲ ਦੇ ਟਾਇਰ।
ਤੇ ਜੇ ਗੱਲ ਕਰੀਏ ਬਾਈ ਮਿਊਜ਼ਿਕ ਸਿਸਟਮ ਦੀ,
ਮਿਊਜ਼ਿਕ ਸਿਸਟਮ ਵੀਰੇ ਜੇ ਆਪਾਂ ਵੈਸੇ ਤਾਂ ਨਾਲ ਦੇਣਾ ਨਹੀਂ, ਜੇ ਕੋਈ ਵੀਹ ਹਜ਼ਾਰ ਰੁਪਏ ਭਰੂਗਾ ਤਾਂ ਆਪਾਂ ਦੇ ਦਿਆਂਗੇ ਨਾਲ ਐਕਸਟਰਾ।
ਜੇ ਕੋਈ ਵੀਹ ਹਜ਼ਾਰ ਰੁਪਇਆ ਭਰੂਗਾ ਤਾਂ ਆਪਾਂ ਦੇ ਦਾਂਗੇ, ਨਹੀਂ ਨਹੀਂ ਦੇਣਾ।
ਹਾਂ, ਰੇਟ ਤੋਂ ਰੇਟ ਤੋਂ ਬਿਨਾਂ ਐਕਸਟਰਾ ਉਹ ਆਪਾਂ ਦੇ ਦੇਣੀ ਹੈ।
ਕਨੋਪੀ ਆਪਾਂ ਨਾਲ ਦੇਣੀ ਆ।
ਇੱਕ ਆਪਾਂ
ਠੀਕ ਆ ਵੀਰੇ। ਜੇ ਜੇ ਗੱਲ ਕਰੀਏ ਬਾਈ ਆਪਾਂ ਡਿਮਾਂਡ ਦੀ, ਕੀ ਡਿਮਾਂਡ ਰੱਖੀ ਆ?
ਡਿਮਾਂਡ ਵੀਰੇ ਆਪਣੀ ਦੋ ਸੱਤਰ ਆ ਰੇਟ।
ਦੋ ਸੱਤਰ। ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਵੇ ਬਾਈ, ਉਹਦਾ ਕੋਈ ਮਾਨ ਤਾਨ?
ਹਾਂ, ਉਹਦਾ ਆਪਾਂ ਸੱਤ ਅੱਠ ਹਜ਼ਾਰ ਰੁਪਏ ਮਾਨਤਾਨ ਕਰਦਾ।
ਸੱਤ ਅੱਠ ਹਜ਼ਾਰ ਰੁਪਿਆ। ਹਾਂਜੀ, ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਉਹਦਾ ਮਾਨ ਤਾਨ ਸੱਤ ਅੱਠ ਹਜ਼ਾਰ ਰੁਪਿਆ ਬਾਈ ਕਰੂਗਾ।
ਹੂੰ, ਜ਼ਰੂਰ।
ਠੀਕ ਆ। ਤੇ ਬਾਈ ਜੇ ਗੱਲ ਕਰੀਏ ਆਪਾਂ ਟਰਾਲੀ ਦੀ,
ਹਾਂਜੀ,
ਕੀ ਡਿਮਾਂਡ ਹੈ ਇਹਦੀ ਬਾਈ?
ਟਰਾਲੀ ਦਾ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਆ।
ਇੱਕ ਲੱਖ ਸੱਠ ਹਜ਼ਾਰ ਰੁਪਿਆ। ਇਧਰ ਆ ਜਾ ਬਾਈ, ਚਾਦਰ ਦਿਖਾ ਦਈਏ ਵਿੱਚੋਂ,
ਜਮਾਂ ਨਿਊ ਟਰਾਲੀ ਹੈ, ਲੱਗੀ ਨਹੀਂ ਹੋਈ ਇਹ,
ਮਾੜਾ ਚੈੱਕ ਕਰਾ ਦਿਓ ਖੋਲ ਕੇ। ਫਰਸ਼ ਚੈੱਕ ਕਰ ਸਕਦੇ ਹੋ ਦੋਸਤੋ, ਬਹੁਤ ਹੀ ਬਿਲਕੁਲ ਕਹਿ ਸਕਦੇ ਹਾਂ ਬਿਲਕੁਲ ਨਵੀਂ ਪਈ ਹੈ, ਬਿਨਾਂ ਜੋੜ ਵਾਲੀ ਫਰਸ਼ ਹੈ।
ਬਿਨਾਂ ਜੋੜ ਵਾਲੀ ਫਰਸ਼ ਆ
ਸਾਈਡ ਤੇ ਡਾਲਾ ਖੁੱਲਦਾ ਉਹ ਬਾਈ, ਉੱਪਰਲੀ ਜਾਲੀ ਦਾ ਵੀ ਸਾਈਡ ਤੇ, ਉੱਪਰਲੀ ਜਾਲੀ ਵਾਲੀ ਦਾ ਵੀ ਦੋਸਤੋ ਸਾਈਡ ਤੇ ਖੁੱਲਦਾ, ਦੋਵੇਂ ਡਾਲੇ ਸਾਈਡ ਤੇ ਖੁੱਲਦੇ ਆ, ਮੇਨ ਗੱਲ।
ਦੋਨੇ, ਉਹ ਵੀ ਸਾਈਡ ਤੇ ਆ।
ਬਾਕੀ ਬਾਈ ਜੇ ਡਿਮਾਂਡ ਦੀ ਗੱਲ ਕਰੀਏ, ਕੀ ਡਿਮਾਂਡ ਆ ਬਾਈ ਟਰਾਲੀ ਦੀ?
ਪੰਜ ਹਜ਼ਾਰ ਰੁਪਏ ਵੀਡੀਓ ਸ਼ੇਅਰ ਕਰੂਗਾ ਉਹਨੂੰ ਆਪਾਂ ਪੰਜ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ।
ਠੀਕ ਆ, ਊਂ ਡਿਮਾਂਡ ਇਹਦੀ ਕਿੰਨੀ ਆ ਬਾਈ?
ਇੱਕ ਸੱਠ ਆ ਆਪਣੀ।
ਇੱਕ ਇੱਕ ਲੱਖ ਸੱਠ ਹਜ਼ਾਰ ਰੁਪਿਆ ਦੋਸਤੋ ਆਹ ਟਰਾਲੀ ਦੀ ਡਿਮਾਂਡ ਆ। ਬਾਈ ਕਹਿੰਦਾ ਜੇ ਕੋਈ ਆ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਆਪਾਂ ਪੰਜ ਹਜ਼ਾਰ ਰੁਪਿਆ ਮਾਨਤਾਨ ਕਰ ਦਿਆਂਗੇ।
ਹਾਂ,
ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਦੋਸਤੋ, ਜੇ ਕਿਸੇ ਨੇ ਸੈੱਟ ਖਰੀਦਣਾ ਤਾਂ ਸੈੱਟ ਵੀ ਖਰੀਦ ਸਕਦਾ ਬਾਈ, ਇਕੱਠੇ ਵੀ ਦੇ ਦੂਗਾ, ਇਕੱਠੇ ਵੀ ਦੇ ਦੂਗਾ।
ਇਕੱਠੇ ਵੀ ਦੇ ਦਾਂਗੇ ਬਾਈ।
ਸਕਰੀਨ ਤੇ ਬਾਈ ਦਾ ਨੰਬਰ ਚੱਲਦਾ, ਜੇ ਕਿਸੇ ਬਾਈ ਨੇ ਖਰੀਦਣੇ ਆ ਤਾਂ ਕਾਲ ਕਰਕੇ ਬਾਈ ਨੂੰ ਖਰੀਦ ਸਕਦਾ। ਧੰਨਵਾਦ ਬਾਈ।